ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੁੱਖੇ ਭਰਾ ਦੇ ਕੋਲੇ ਪਹੁੰਚੇ ਹਾਂ, ਇੰਦਗੜ੍ਹ ਤੋਂ ਆ ਭਰਾ ਮੇਰਾ ਇਹ, ਤੇ ਭਰਾ ਚੱਲਿਆ ਵਾ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਕਰਨ, ਤੇ ਆਜੋ ਭਰਾ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਲੈ ਫੋਨ ਮੈਨੂੰ ਫੜਾ। ਸਤਿ ਸ਼੍ਰੀ ਅਕਾਲ ਸੁੱਖੇ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ?
ਆਪਣੀ ਤੁਹਾਡੀ ਪਹਿਲੀ ਯਾਤਰਾ ਵਾ ਇਹ ਕਿ ਤੁਸੀਂ ਦੂਜੀ ਵਾਰੀ ਚੱਲੇ ਆ?
ਯਾਤਰਾ ਬਈ ਵੈਸੇ ਤਾਂ ਸਾਇਕਲ ਤੇ ਪਹਿਲੀ ਵਾਰੀ ਆ, ਅੱਗੇ ਮੋਟਰਸਾਈਕਲ ਤੇ ਗਏ ਸੀ।
ਓਕੇ, ਠੀਕ ਹੈ। ਤੇ ਪਹਿਲਾਂ ਹੋਰ ਵੀ ਕਿਤੇ ਸਾਇਕਲ ਤੇ ਤੁਸੀਂ ਯਾਤਰਾ ਕੀਤੀ ਕਿ?
ਸਾਈਕਲ ਤੇ ਦਰਬਾਰ ਸਾਹਿਬ ਗਿਆ ਸੀਗਾ, ਅੱਗੇ ਤਰਨਤਾਰਨ ਸਾਹਿਬ ਗਿਆ ਸੀਗਾ ਤੇ ਹੋਰ ਵੀ ਕਈ ਗੁਰਦੁਆਰਾ ਸਾਹਿਬ 'ਚ ਗਿਆ ਮੈਂ ਅੱਗੇ।
ਓਕੇ, ਠੀਕ ਹੈ, ਠੀਕ ਹੈ। ਤੇ ਠੀਕ ਹੈ, ਜਿਹੜੀ ਹੇਮਕੁੰਟ ਸਾਹਿਬ ਦੀ ਯਾਤਰਾ ਤੁਸੀਂ ਪਹਿਲੀ ਕਰਨ ਜਾ ਰਹੇ ਆ ਹਨਾ, ਤੇ ਕਿਹੜੇ ਰੂਟ ਜਾਣਾ ਵਾ ਆਪਾਂ ਤੇ ਕੀ ਕੀ ਸਮਾਨ ਆਪਾਂ ਲੈ ਕੇ ਚੱਲੇ ਨਾਲ?
ਵੱਡੀ ਯਾਤਰਾ ਪਹਿਲੀ ਆਪਣੀ ਹਾਂਜੀ ਬਾਈ। ਰੂਟ ਤਾਂ ਆਏ ਆ ਬਈ ਇੱਥੋਂ ਲੁਧਿਆਣੇ ਦਾ, ਲੁਧਿਆਣੇ ਤੋਂ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਫਿਰ ਪਾਉਂਟਾ ਸਾਹਿਬ ਹੋ ਕੇ ਉਦੋਂ ਅੱਗੇ ਦੇਖਾਂਗੇ ਵੀ ਚੜ੍ਹਾਈ ਵਗੈਰਾ ਕਿੱਦਾਂ ਹੈ, ਮੌਸਮ ਵਗੈਰਾ ਦਾ ਦੇਖਾਂਗੇ ਉਸ ਹਿਸਾਬ ਨਾਲ ਕੀ ਬਣਦਾ।
ਓਕੇ, ਹਾਂਜੀ, ਹਾਂ, ਬਟ ਠੀਕ ਹੈ, ਠੀਕ ਹੈ ਜੀ।
ਸਮਾਨ ਕੱਪੜੇ ਆ ਥੋੜ੍ਹੇ ਬਹੁਤ ਤੇ ਹਾਂ ਥੋੜ੍ਹਾ ਬਹੁਤਾ ਖਾਣ ਪੀਣ ਦਾ ਹੈਗਾ ਇਹ 'ਚ ਪਾਇਆ ਹੋਇਆ ਤੇ ਸਟੋਵ ਵਗੈਰਾ ਆਪਣੇ ਕੋਲੇ, ਅੱਧਾ ਸਮਾਨ ਥੋੜ੍ਹਾ ਕਿੱਟ 'ਚ ਆ ਹਲੇ, ਸਿਲੰਡਰ ਸਾਰਾ ਆਪਣੇ ਕੋਲੇ ਇਹ ਵੀ ਰੱਖਿਆ।
ਹੂੰ, ਤੇ ਖਾਣ ਪੀਣ ਦਾ ਨਾਲ ਸਮਾਨ ਕੀ ਕੀ ਹੈਗਾ ਵਾ? ਠੀਕ ਹੈ, ਠੀਕ ਆ। ਅੱਛਾ, ਨਾਲ ਆ ਸਿਲੰਡਰ ਸਲੰਡਰ ਵੀ ਨਾਲ ਆਪਣੇ ਵੀ। ਖਾਣ ਪੀਣ ਦਾ ਸਮਾਨ ਆਪਾਂ ਕੀ ਕੀ ਲੈ ਕੇ ਚੱਲੇ ਹੋਰ?
ਖਾਣ ਪੀਣ ਵੱਲੋਂ ਜਿੰਨਾ ਕੁ ਹੋ ਸਕੇ ਵੀ ਜੇ ਆਪਦਾ ਰਾਹ 'ਚ ਕਿਤੇ ਰਾਤ ਰੁਕਣੀ ਪੈ ਗਈ ਤਾਂ ਉਹਦਾ ਆਪਾਂ ਤਿਆਰੀ ਕਰਕੇ ਪਹਿਲਾਂ ਚੱਲੇ ਹਾਂ।
ਹਾਂ, ਠੀਕ ਹੈ, ਠੀਕ ਹੈ। ਬਾਕੀ ਆਪਾਂ ਇੱਧਰ ਵੀ ਭਰਾਵਾਂ ਨੂੰ ਬੇਨਤੀ ਕਰ ਦਿੰਦੇ ਹਾਂ ਵੀ ਜੇ ਕਿਸੇ ਨੂੰ ਵੀ ਭਰਾ, ਪਹਿਲੀ ਗੱਲ ਤਾਂ ਸਾਰੇ ਭਰਾ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਿਓ ਵੀ ਭਰਾ ਦੀ ਯਾਤਰਾ ਸਫਲ ਹੋਵੇ ਤੇ ਬਹੁਤ ਵਧੀਆ ਵਧੀਆ ਜਿਹਾ ਭਰਾ ਦੀ ਯਾਤਰਾ ਹੋਵੇ, ਤੇ ਸਾਰੇ ਭਰਾ ਜ਼ਰੂਰ ਵਾਹਿਗੁਰੂ ਵੀ ਲਿਖਿਓ ਭਰਾ ਦੇ ਲਈ ਕਮੈਂਟਾਂ ਦੇ ਵਿੱਚ, ਤੇ ਅਰਦਾਸ ਬੇਨਤੀ ਵੀ ਕਰਿਓ ਵੀ ਭਰਾ ਦੀ ਯਾਤਰਾ ਵਧੀਆ ਹੋਵੇ। ਤੇ ਕਿਹੜੇ ਕਿਹੜੇ ਭਰਾ ਸਾਇਕਲ ਤੇ ਗਏ ਆ ਯਾਤਰਾ ਕਰਨ ਸ੍ਰੀ ਹੇਮਕੁੰਟ ਸਾਹਿਬ ਦੀ, ਤੇ ਉਹ ਵੀ ਜ਼ਰੂਰ ਦੱਸਿਓ ਵੀ ਰਸਤਾ ਵੀ ਕਿਹੜੇ ਕਿਹੜੇ ਰੂਟ ਗਏ ਆ ਉਹ, ਤੇ ਤਾਂ ਜੋ ਭਰਾ ਨੂੰ ਭਰਾ ਦਾ ਵੀ ਰੂਟ ਉਹ ਬਣ ਸਕੇ ਵੀ ਕਿਹੜਾ ਰੂਟ ਵਧੀਆ ਵਾ ਸਾਇਕਲ ਦੇ ਲਈ। ਤੇ ਪਹਿਲੀ ਪਹਿਲੀ ਯਾਤਰਾ ਵਾ ਹਨਾ ਭਰਾ ਦੀ ਸਾਇਕਲ ਦੀ ਜਿਹੜੀ ਸ੍ਰੀ ਹੇਮਕੁੰਟ ਸਾਹਿਬ ਦੀ।
ਬਾਕੀ ਕਿੱਦਾਂ ਦਾ ਜੀ। ਬਾਕੀ ਹੋਰ ਜੇ ਵੀ ਕਈਆਂ ਨੂੰ ਜਿਵੇਂ ਵੱਧ ਪਤਾ ਹੁੰਦਾ ਬਾਈ ਹੁਣੇ ਆਪਾਂ ਨੂੰ ਦੱਸ ਵੀ ਸਕਦੇ ਵੀ ਇਹ ਰੂਟ ਇੱਦਾਂ ਦਾ ਜਾਂ ਕੁਛ ਵੀ ਹੈ ਮੌਸਮ ਵਗੈਰਾ ਦਾ, ਉਹ ਦੱਸਣ ਦੀ ਕਿਰਪਾਲਤਾ ਕਰਿਓ ਵੀ ਰਾਹ ਦੇ ਵਿੱਚ ਜੋ ਵੀ ਹੋਇਆ ਨਾ।
ਹੂੰ ਹੂੰ ਤੇ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਇੱਕ ਆਪਣੀ ਤੁਸੀਂ I D ਵੀ ਬੋਲ ਦਿਓ ਹਨਾ ਵੀ ਕੀ ਆਪਣੀ I D ਆ। ਤੇ ਇਹ ਆਪਣੀ ਜਿਹੜੀ ਹੈਗੀ ਆ ਸੁੱਖ ਇੰਦਰਗੜ੍ਹ ਫੇਸਬੁੱਕ ਦੀ ਕਿ YouTube ਦੀ?
ਸੁੱਖ ਇੰਦਰਗੜ੍ਹ ਆ ਬਾਈ I D ਦਾ ਨਾਮ ਆਪਣੀ ਦਾ, ਸਾਰੇ YouTube Facebook ਦੀ ਸੁੱਖ ਇੰਦਰਗੜ੍ਹ ਬਾਈ ਜੀ,
ਠੀਕ ਹੈ ਜੀ, ਸੁੱਖ ਇੰਦਰ ਦੇ ਨਾਂ ਤੇ, ਸੁੱਖ ਇੰਦਰ ਕੇ ਸੁੱਖ ਇੰਦਰਗੜ੍ਹ, ਠੀਕ ਹੈ ਜੀ।
ਇੰਦਰਗੜ੍ਹ। ਹਾਂਜੀ,
ਤੇ ਆਪਣਾ ਦੂਜਾ ਮੋਬਾਈਲ ਨੰਬਰ ਵੀ ਨਾਲ ਬੋਲ ਦਿਓ ਹਨਾ, ਕਿਸੇ ਭਰਾ ਨੇ ਵੀ ਤੁਹਾਨੂੰ ਪੁੱਛਣਾ ਹੋਵੇ। ਭਰਾ ਨੇ ਤੁਰਨਾ ਆਪਾਂ ਕਿੰਨੀ ਤਰੀਕ ਨੂੰ?
ਤੁਰਨਾ ਵੀਰੇ ਪਰਸੋਂ ਤੁਰਨੀ,
ਪਰਸੋਂ ਤੁਰਨਾ। ਅੱਜ ਤਰੀਕ ਹੈਗੀ ਆ ਅਠਾਈ ਹੈ ਨਾ, ਅੱਜ ਅਠਾਈ ਹੋ ਗਈ ਆ, ਤੇ ਇੱਕ ਤਰੀਕ ਨੂੰ ਤੁਰਨਾ ਨਾ, ਇੱਕ ਹੀ ਉਹਦੇ ਬੰਦੀ ਪਰਸੋਂ ਕਿ ਤੀਹ ਬੰਦੀ?
ਅਠਾਈ ਅਠਾਈ ਹੋ ਗਈ ਅੱਜ ਜੀ। ਤੀਹ ਤੀਹ ਬਣ ਤੀਹ ਬਣਦੀ ਹੈ।
ਤੀਹ ਤਰੀਕ ਨੂੰ ਭਰਾ ਨੇ ਤੁਰਨਾ ਵਾ। ਤੇ ਸਾਰੇ ਭਰਾ ਜ਼ਰੂਰ ਸਾਥ ਦਿਓ, ਜਿਹੜੇ ਜਿਹੜੇ ਭਰਾ ਸਾਈਕਲਾਂ 'ਤੇ ਵੀ ਗਏ ਆ ਤੇ ਜਾਂ ਮੋਟਰਸਾਈਕਲਾਂ 'ਤੇ ਗਏ ਆ ਜਾਂ ਗੱਡੀ 'ਤੇ ਗਏ ਹੋਏ ਆ, ਤੇ ਰਸਤੇ ਦੇ ਵਿੱਚ ਜ਼ਰੂਰ ਭਰਾ ਦੇ ਕੋਲੇ ਦਸ ਮਿੰਟ ਖੜ੍ਹ ਕੇ ਜਾਇਓ ਹੈ ਨਾ, ਤੇ ਭਰਾ ਨੂੰ ਹੌਸਲਾ ਵੀ ਦਿਓ। ਤੇ ਇੰਨੀਆਂ ਕੁ ਬੇਨਤੀਆਂ ਸੀਗੀਆਂ। ਬਾਕੀ ਬਾਈ ਦੇ ਕੋਲ ਜਿਹੜਾ ਸਮਾਨ ਹੈਗਾ ਵਾ ਵੇਖ ਸਕਦੇ ਆ ਸਾਈਕਲ 'ਤੇ ਜਿਹੜਾ ਜਿਹੜਾ ਭਰਾ ਨੇ ਸਮਾਨ ਲੈ ਕੇ ਜਾਣਾ ਨਾਲ। ਹੋਰ ਭਰਾ ਕੋਈ ਗੱਲਬਾਤ ਕੋਈ ਸ਼ੇਅਰ ਕਰਨੀ ਹੋਵੇ?
ਬਸ ਇਹੀ ਆ, ਰਾਹ 'ਚ ਕੋਈ ਮਿਲਦਾ ਹੌਸਲਾ ਦੇਈ ਚੱਲਿਓ, ਸਫ਼ਰ ਚੰਗਾ ਹੋ ਜਾਂਦਾ, ਹੋਰ ਤਾਂ ਕੀ ਆ।
ਹਾਂਜੀ ਹਾਂਜੀ।
ਤੇ ਪੇਜ ਆਪਣਾ ਦਿਓ ਪਿਆਰ ਥੋੜ੍ਹਾ ਬਹੁਤਾ YouTube ਤੇ Facebook ਤੇ ਸੁੱਖ ਇੰਦਰਗੜ੍ਹ, ਬਸ ਇਹੀ ਹੈ ਫਿਲਹਾਲ ਤਾਂ।
ਹੂੰ, ਬਸ ਠੀਕ ਹੈ ਬਾਈ ਜੀ, ਧੰਨਵਾਦ ਜੀ ਕਰ ਦਿਓ।
ਠੀਕ ਆ ਜੀ, ਧੰਨਵਾਦ।